ਲਿਪਸਟਿਕ ਲੈ, ਨੇਲ ਪਾਲਸ ਲੈ, ਰੰਗ ਗੋਰਾ ਕਰਨ ਵਾਲੀਆਂ ਕਰੀਮਾਂ ਲੈ।
ਭਾਈ, ਕੀ ਵੇਚਦਾ? ਇੱਧਰ ਆ, ਦਿਖਾ।
ਆਂਟੀ ਜੀ, ਮੇਰੇ ਕੋਲ ਮੇਕਅਪ ਦਾ ਸਮਾਨ ਆ।
ਅੰਦਰ ਆ ਜਾ, ਦਿਖਾ ਸਮਾਨ ਕੀ ਹੈ ਤੇਰੇ ਕੋਲ। ਆ ਜਾ। ਆ ਮੇਰੀ ਨੂੰਹ ਹੈ ਚਮਕ ਛੱਲੋ, ਇਹਦੇ ਲਈ ਦਿਖਾ ਕੋਈ ਮੇਕਅਪ ਦਾ ਸਮਾਨ।
ਆ ਮੇਰੇ ਕੋਲ ਨਾ ਬਹੁਤ ਵਧੀਆ ਵਧੀਆ ਕਰੀਮਾਂ ਨੇ ਚਿਹਰੇ ਤੇ ਲਾਉਣ ਵਾਲੀਆਂ, ਆਹ ਰੰਗ ਗੋਰਾ ਕਰਨ ਵਾਲੀਆਂ ਕਰੀਮਾਂ ਨੇ। ਕਿਹੜੀ ਲੈਣੀ ਤੁਸੀਂ? ਆਹ ਹੈਗੀ ਆ ਦੋ ਸੌ ਰੁਪਏ ਦੀ, ਆਹ ਹੈਗੀ ਆ ਡੇਢ ਸੌ ਰੁਪਏ ਦੀ।
ਮੈਨੂੰ ਕੋਈ ਐਦਾਂ ਦੀ ਕਰੀਮ ਦੇ ਜਿਹਦੇ ਨਾਲ ਇਹਦਾ ਰੰਗ ਗੋਰਾ ਹੋ ਜਾਏ।
ਆਹ ਡੇਢ ਸੌ ਦੀ ਹੈ ਤੇ ਇਹ ਹੈਗੀ ਦੋ ਸੌ ਰੁਪਏ ਦੀ। ਇਹ ਦੋਵੇਂ ਕਰੀਮਾਂ ਵਧੀਆ, ਤੁਸੀਂ ਕਿਹੜੀ ਕਰੀਮ ਲੈਣੀ ਹੈ?
ਚੱਲ ਇਹ ਦੋ ਸੌ ਵਾਲੀ ਦੇ ਮੈਨੂੰ ਕਰੀਮ। ਪੁੱਤ, ਮੈਂ ਦੋ ਸੌ ਦੀ ਕਰੀਮ ਤਾਂ ਤੇਰੇ ਤੋਂ ਲੈ ਲਈ ਹੈ, ਇਹਦੇ ਨਾਲ ਇਹਨੂੰ ਫਰਕ ਤਾਂ ਪੈ ਜਾਊ।
ਆਂਟੀ ਜੀ, ਇਹਨੂੰ ਫਰਕ ਪਵੇ ਨਾ ਪਵੇ, ਪਰ ਕਰੀਮ ਨੂੰ ਜ਼ਰੂਰ ਫਰਕ ਪੈ ਜੂ। ਕਰੀਮ ਕਾਲੀ ਹੋ ਜੂ, ਇਹਨੂੰ ਨਹੀਂ ਫਰਕ ਪੈਣਾ।
ਭਗਤਾ ਕਰਨ ਲੱਗਾ।
ਉਹ ਭਗਤਾ ਕੀ ਕਰਦਾ ਪਿਆ?
ਉਹ ਫਿੱਟੇ ਮੂੰਹ, ਡਰਾ ਕੇ ਰੱਖਤਾ ਈ। ਇੱਧਰ ਆ ਕੇ ਦੱਸਾਂ ਕੀ ਕਰਦਾ ਮੈਂ।
ਉਹ ਭਗਤਿਆ, ਉਹ ਲੱਗਦਾ ਤੈਨੂੰ ਸ਼ਰਾਬ ਪੀ ਪੀ ਕੇ ਹਿੱਲ ਪੈ ਗਈ ਆ।
ਸੱਚੀ ਭਾ, ਵਾਕਈ ਨੂੰ ਹਿੱਲ ਪੈ ਗਈ ਆ। ਦੇਖ, ਕਦੀ ਇੱਧਰ ਪੁਣੀ ਜਾਂਦਾ ਵੇ ਦਾਰੂ ਨੂੰ, ਕਦੀ ਇੱਧਰ ਪੁਣੀ ਜਾਂਦਾ ਵੇ ਦਾਰੂ ਨੂੰ।
ਇਹਨੂੰ ਮੈਂ ਬਾਰ-ਬਾਰ ਪਤਾ ਕਿਉਂ ਪੁਣਦਾ ਪਿਆ ਵਾਂ? ਇਹਦੇ ਵਿੱਚੋਂ ਮੈਂ ਉਹ ਚੀਜ਼ ਲੱਭਦਾ ਪਿਆ ਵਾਂ।
ਕਿਹੜੀ?
ਜਿਹੜੀ ਬੰਦੇ ਦੇ ਅੰਦਰ ਜਾ ਕੇ ਉਹਨੂੰ ਸ਼ੇਰ ਬਣਾ ਦਿੰਦੀ ਆ।